ਜੋ ਕੁਝ ਹਾਲਾਤ ਨੇ ਸੂਬੇ ਦੇ, ਉਹਦੇ ਮੁਤਾਬਕ ਤੇ ਮੈਨੂੰ ਨਹੀਂ ਲੱਗਦਾ ਕਿ ਜਨਤਾ ਕਿਸੇ ਵੀ ਤਰੀਕੇ ਹੁਣ ਆਮ ਆਦਮੀ ਪਾਰਟੀ ਨੂੰ ਦੁਬਾਰਾ ਮੋੜ ਆਏ, ਕਿਉਂਕਿ ਲੋਕੀ 2, 2.25 ਮਹੀਨਿਆਂ ਦੇ ਵਿੱਚ ਹੀ ਇੰਨਾ ਪਛਤਾ ਰਹੇ ਕਿ ਇੱਕ ਵਿਸ਼ਵਾਸਘਾਤ ਪੰਜਾਬ ਦੀ ਜਨਤਾ ਦੇ ਨਾਲ ਹੋ ਗਿਆ ਕਿ ਵੱਡੇ ਵੱਡੇ ਵਾਅਦੇ ਬਿਜਲੀ ਮਾਫੀ ਦੇ ਕੀਤੇ, ਉਹ ਵਾਅਦੇ ਇਹਨਾਂ ਨੇ ਪੂਰੇ ਨਹੀਂ ਕੀਤੇ। 1000 ਰੁਪਇਆ ਭੈਣਾਂ ਨੂੰ ਕਹਿ ਦਿੱਤਾ ਸੀ, ਉਹਨਾਂ ਦਾ ਵਾਅਦਾ ਪੂਰਾ ਨਹੀਂ ਕੀਤਾ। ਇਹ ਤਾਂ ਖੋਹਣ ਵਾਲੇ ਪਾਸੇ ਲੱਗੇ ਹੋਏ ਆ ਪਹਿਲੇ ਦਿਨ ਦੇ। ਕਿਸੇ ਦੀ ਸੁਰੱਖਿਆ ਖੋਹ ਲਈ, ਕਿਸੇ ਦੀ ਜ਼ਮੀਨ ਖੋਹ ਲਈ, ਕਿਸੇ ਦੀ ਪੈਨਸ਼ਨ ਖੋਹ ਲਈ, ਇਸੇ ਪਾਸੇ ਹੀ ਲੱਗੇ ਆ। ਹਾਲੇ ਤੱਕ ਦੇਣ ਵਾਲਾ ਕੰਮ ਤਾਂ ਜਿਹੜਾ ਨਾ ਲੱਗਦਾ ਤੇ ਨਾ ਕੋਈ ਹੋਇਆ ਹੀ ਹੈ। ਜਿਹੜੇ ਪਹਿਲਾਂ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਸੀ, ਉਹਨਾਂ ਦੇ ਵਿੱਚ ਵੀ ਕਟੌਤੀ ਹੈ। ਡਿਵੈਲਪਮੈਂਟ ਵਾਲਾ ਪਾਸਾ ਵੀ ਹਾਲੇ ਕਿਸੇ ਤਰੀਕੇ ਦਾ ਕੋਈ ਕੰਮ ਸ਼ੁਰੂ ਨਹੀਂ ਹੋਇਆ। ਇਸ ਕਰਕੇ ਹਾਲੇ ਤੱਕ ਕੰਮ ਬੰਦ ਕਰਨ ਵਾਲੇ ਪਾਸੇ ਜ਼ਿਆਦਾ ਧਿਆਨ। ਜਿਹੜਾ ਨੌਜਵਾਨਾਂ ਨੂੰ ਵੱਡੇ ਵੱਡੇ ਦਾਅਵੇ ਕੀਤੇ ਸੀ, ਉਹਨਾਂ ਦੀਆਂ ਵੀ ਨੌਕਰੀਆਂ ਖੋਹ ਲੈਣੀਆਂ। ਜਿਹੜੀ ਰੇਹੜੀ, ਮੋਟਰ ਰੇਹੜੀ ਵਾਲਿਆਂ ਦੀਆਂ ਪਹਿਲਾਂ ਉਹਨਾਂ ਦਾ ਹੁਕਮ ਆ ਗਿਆ ਸੀ, ਉਹਨਾਂ ਦਾ ਜਿਹੜਾ ਕਾਰੋਬਾਰ ਬੰਦ ਕਰਨ ਦੀ ਸੋਚੀ ਸੀ। ਆ ਰੇਤਾ ਬਜਰੀ ਬੰਦ ਹੋਣ ਕਰਕੇ ਸਾਰਾ ਹੀ ਕੰਸਟਰਕਸ਼ਨ ਇੰਡਸਟਰੀ ਸਾਰੀ ਵਿਹਲੀ ਬੈਠੀ ਹੈ। ਸਾਰਾ ਕਿਤੇ ਵੀ ਕੋਈ ਕੰਮ ਜਿਹੜਾ, ਮਜ਼ਦੂਰ ਵਿਹਲੇ ਆ, ਮਿਸਤਰੀ ਵਿਹਲੇ ਆ, ਬਾਕੀ ਸਾਰੇ ਬੰਦੇ ਵਿਹਲੇ ਬੈਠੇ ਆ। ਕਿਸੇ ਦੀਆਂ ਇੱਟਾਂ ਨਹੀਂ ਵਿਕਦੀਆਂ, ਸਰੀਆ ਨਹੀਂ ਵਿਕਦਾ, ਸੀਮੈਂਟ ਨਹੀਂ ਵਿਕਦਾ, ਸਾਰਾ ਕੁਝ ਹੀ। ਹਾਲੇ ਤੱਕ ਕੰਮ ਨੈਗੇਟਿਵ ਫੇਜ਼ ਹੀ ਸਾਰਾ ਜਿਹੜਾ ਸਰਕਾਰ ਦਾ ਉਹ ਦੇਖਣ ਨੂੰ ਜਿਹੜਾ ਉਹ ਮਿਲਦਾ।
ਕਾਂਗਰਸ ਵੱਲੋਂ ਇੱਕ ਮੀਟਿੰਗ ਬੁਲਾਈ, ਚੀਮਾ ਸਾਹਿਬ, ਕਾਂਗਰਸ ਵੱਲੋਂ ਇੱਕ ਮੀਟਿੰਗ ਬੁਲਾਈ ਗਈ ਸੀਗੀ, ਵਿਰੋਧੀ ਧਿਰਾਂ ਦੀ ਮੀਟਿੰਗ ਸੀਗੀ, ਅੱਜ ਕੈਂਸਲ ਕਰ ਦਿੱਤੀ। ਕਹਿੰਦੇ ਵਿਰੋਧੀ ਧਿਰਾਂ ਨੇ ਸਾਨੂੰ ਕਿਹਾ ਜਿਹੜੀ ਦੂਰੀਆਂ ਰਹਿ ਗਈਆਂ ਕਿ ਨਾ ਕੀਤੀ ਜਾਵੇ ਹਾਲੇ ਤੱਕ।
ਦੇਖੋ, ਹਾਲੇ ਹਾਲੇ ਤਾਂ ਇਹ ਹੈ ਕਿ ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰੇ ਰਲ ਕੇ ਸਰਕਾਰ ਦਾ ਜਿਹੜਾ ਹੈਗਾ ਜਵਾਬ ਦਿੱਤਾ ਜਾਵੇ, ਪਰ ਸਾਡੇ ਆਪਣੀ ਵੀ ਜਿਹੜੀ ਅਕਾਲੀ ਦਲ ਦੀ ਇੱਕ ਆਪਣੀ ਵਿਚਾਰਧਾਰਾ, ਉਹਦੇ ਮੁਤਾਬਕ ਜਿਹੜੀ ਸਾਡੀ ਆਪਣੀ ਕਮਿਟਮੈਂਟ ਹੈ ਇੱਕ ਕਿ ਬੰਦੀ ਸਿੰਘਾਂ ਵਾਲੀ, ਉਹਨੂੰ ਵੀ ਅਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਅਕਾਲੀ ਦਲ ਵੱਲੋਂ ਕੋਈ ਗੱਲਬਾਤ?
ਇਸ ਕਰਕੇ ਅਸੀਂ ਆਪਣਾ ਉਹ ਪੱਖ ਤੋਂ ਵੀ ਨਾਲ ਨਾਲ ਚੱਲ ਰਹੇ ਹਾਂ। ਬਾਕੀ ਜਦੋਂ ਕੋਈ ਹੋਰ ਕੋਈ ਪ੍ਰਪੋਜ਼ਲ ਕਿਸੇ ਪਾਸੋਂ ਆਏਗੀ, ਫਿਰ ਦੇਖਾਂਗੇ।
चीमा साहब, सरकार ने तो अपना उम्मीदवार उतार दिया है, लेकिन आप जैसे अकाली दल है, कांग्रेस है, बीजेपी, ये मिलकर के जिस तरह से सिद्धू मूसेवाला के परिवार को ऑफर कर रहे हैं, तो एक मिलकर के उम्मीदवार उतार सकते हैं?
ਨਹੀਂ, ਅਭੀ ਦੇਖੋ, ਹਾਲੇ ਕੋਈ ਕਿਸੇ ਲੈਵਲ ਦੇ ਉੱਤੇ ਗੱਲ ਨਹੀਂ ਹੋਈ, ਕਿਉਂਕਿ ਪਰਿਵਾਰ ਬਹੁਤ ਸਦਮੇ 'ਚ ਹੈ। ਮੈਂ ਵੀ ਕਾਫੀ ਸਮਾਂ ਉਹਨਾਂ ਨੂੰ ਕੀਰਤਪੁਰ ਸਾਹਿਬ ਉਸ ਦਿਨ ਮਿਲਿਆ ਉੱਥੇ ਅਸਥੀਆਂ ਪ੍ਰਵਾਨ ਕਰਨ ਵਾਸਤੇ। ਕੱਲ੍ਹ ਪ੍ਰਧਾਨ ਸਾਹਿਬ ਵੀ ਉਹਨਾਂ ਦੇ ਘਰ ਜਾ ਕੇ ਆਏ ਆ, ਬਾਕੀ ਵੀ ਸਾਰੇ ਲੀਡਰ ਤੇ ਆਏ ਆ। ਐਡਾ ਵੱਡਾ ਸਦਮਾ ਹੈ ਕਿ ਤੁਸੀਂ ਸੋਚ ਨਹੀਂ ਸਕਦੇ। ਇਸ ਕਰਕੇ ਉਹਨਾਂ ਨਾਲ ਹਾਲੇ ਇਸ ਵਿਸ਼ੇ ਤੇ ਗੱਲ ਕਰਨੀ, ਕਿਉਂਕਿ ਹਾਲੇ ਭੋਗ ਵੀ 8 ਤਰੀਕ ਨੂੰ ਹੈ ਔਰ ਇਲੈਕਸ਼ਨ ਦੀ ਨੋਮੀਨੇਸ਼ਨ 6 ਤਰੀਕ ਨੂੰ ਕੰਮ ਖਤਮ ਹੋ ਜਾਣਾ। ਇਸ ਕਰਕੇ ਪਰਿਵਾਰ ਦੀ ਹਾਲਾਤ ਦੇ ਮੁਤਾਬਕ ਹਾਲੇ ਗੱਲ ਕਰਨੀ ਬੜੀ ਔਖੀ।